ਹਾਂਜੀ kisan ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਦੇ ਆਪਾਂ ਕਿ ਕਣਕ ਦੇ ਵਿੱਚ ਪੀਲਾਪਨ ਕਿਉਂ ਆ ਰਿਹਾ, ਹਜੇ ਤੱਕ ਕਣਕ ਸੈੱਟ ਕਿਉਂ ਨਹੀਂ ਹੋ ਰਹੀ, ਯਾਨੀ ਕਿ ਮੈਗਨੀਜ਼ ਸਪਰੇਅ ਕਰਨ ਤੋਂ ਵੀ ਬਾਅਦ। ਤੇ ਉੱਪਰੋਂ ਜਿਵੇਂ ਕਿ ਆਪਾਂ ਨੂੰ ਪਤਾ, ਬੀਤੇ 2 ਦਿਨ ਪਹਿਲਾਂ ਸੂਰਜ ਦਿਖਾਈ ਦਿੱਤਾ ਸੀ ਤੇ ਉਸ ਤੋਂ ਬਾਅਦ ਥੋੜ੍ਹੇ ਮੋਟੇ ਕਿਤੇ ਨਾ ਕਿਤੇ ਕੋਹਰਾ ਪੈਣ ਦੀ ਸੰਭਾਵਨਾ ਬਣ ਚੁੱਕੀ ਹੈ। ਤੇ ਕੋਹਰੇ ਤੋਂ ਬਚਣ, ਫਸਲ ਨੂੰ ਬਚਾਉਣ ਲਈ ਆਪਾਂ ਨੂੰ ਪਹਿਲਾਂ ਅਗਾਂਹ ਕੀ ਵਿਉਂਤਬੰਦੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ kisan ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਪਾ ਕੇ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ kisan ਭਰਾਵੋ, ਜਿਵੇਂ ਕਿ ਹੁਣ ਲਗਭਗ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਬੀਜੀਆਂ ਕਣਕਾਂ ਹੁਣ ਸਾਰੀਆਂ 60 ਦਿਨ ਦਾ ਸਮਾਂ ਕੰਪਲੀਟ ਕਰਕੇ ਅੱਗੇ 65-70 ਦਿਨਾਂ ਤੇ ਚੱਲ ਰਹੀਆਂ ਨੇ। ਤਾਂ ਬਹੁਤੇ kisan ਵੀਰਾਂ ਨੇ ਦੂਸਰਾ ਪਾਣੀ ਵੀ ਲਾ ਦਿੱਤਾ ਗਿਆ ਤੇ ਜਿਨ੍ਹਾਂ ਨੇ ਨਹੀਂ ਲਾਇਆ, ਕਿਸੇ ਨੇ ਸਟਾਰਟ ਕਰ ਲਿਆ ਹੋਣਾ, ਕਿਉਂਕਿ 65-70 ਦਿਨਾਂ ਦੀ ਕਣਕ ਨੂੰ ਆਪਾਂ ਦੂਸਰਾ ਪਾਣੀ ਲਗਭਗ ਲਾ ਹੀ ਦਿੰਦੇ ਹਾਂ। ਤਾਂ ਹੁਣ ਜਿਹੜੀ 65-70 ਦਿਨਾਂ ਦੀ ਕਣਕ ਦੇ ਉੱਪਰ ਇੱਕ ਸਮੱਸਿਆ ਚੱਲ ਰਹੀ ਹੈ ਕਿ ਨੋਕਾਂ ਦਾ ਪੀਲਾਪਨ ਆ ਗਿਆ। ਜਿਹੜੀ ਉੱਪਰੋਂ 1.5-2 ਇੰਚ ਨੋਕ ਹੈ, ਉਹ ਮੱਚ ਰਹੀ ਹੈ ਤੇ ਪੀਲੇਪਨ 'ਚ, ਯਾਨੀ ਕਿ ਇੱਦਾਂ ਜੀ। ਤਾਂ kisan ਵੀਰ ਇਸ ਚੀਜ਼ ਨੂੰ ਦੇਖ ਕੇ ਘਬਰਾਏ ਹੋਏ ਆ ਵੀ ਇਹ ਕੀ ਸਮੱਸਿਆ ਆ ਗਈ। ਤਾਂ kisan ਭਰਾਵੋ, ਇਹ ਕੋਈ ਵੀ ਸਮੱਸਿਆ ਨਹੀਂ, ਇਹ ਸਿਰਫ ਜਿਵੇਂ ਕਿ ਆਪਾਂ ਨੂੰ ਪਤਾ ਕਿ ਬੀਤੇ ਦਿਨ ਜੋ ਟਾਈਮ ਲੰਘ ਗਿਆ, ਉਸ ਤੋਂ ਪਹਿਲਾਂ ਮੰਨ ਲਓ ਵੀ ਕਣਕ ਦੀ ਬਿਜਾਈ ਤੋਂ ਬਾਅਦ ਕੋਈ ਬਹੁਤਾ ਚੰਗੀ ਠੰਡ ਨਹੀਂ ਪਈ, ਤਾਂ ਜਦੋਂ ਹੀ ਬਾਅਦ ਦੇ ਵਿੱਚ ਇੱਕੋ ਲਖਤ ਤਾਪਮਾਨ ਨੀਚੇ ਗਿਆ, ਠੰਡ ਪੈਣਾ ਸ਼ੁਰੂ ਹੋਈ, ਤਾਂ ਕਣਕ ਦੇ ਉੱਪਰ ਇਸ ਚੀਜ਼ ਦੀਆਂ ਵੀ ਠੰਡ ਕਰਕੇ ਤਾਪਮਾਨ ਡਾਊਨ ਹੋਇਆ ਤਾਂ ਕਣਕ ਦੇ ਉੱਪਰੋਂ ਨੋਕਾਂ ਪੀਲੀਆਂ ਹੋਣਾ ਸਟਾਰਟ ਹੋ ਗਈਆਂ। ਤਾਂ ਇਹ ਕੋਈ ਬਹੁਤਾ ਵੱਡੀ ਪ੍ਰੋਬਲਮ ਨਹੀਂ ਹੈਗੀ, ਇਹ ਨਾਰਮਲੀ ਪੋਸ਼ਕ ਤੱਤਾਂ ਦੀ ਘਾਟ ਆ ਜਾਂਦੀ ਹੈ ਠੰਡ ਦੇ ਕਾਰਨ। ਇਹ ਆਪਣੇ ਆਪ ਹੀ ਸੈੱਟ ਹੋ ਜਾਣੀ ਹੈ ਜਦੋਂ ਜਿਵੇਂ ਹੀ ਮੌਸਮ ਦੇ ਵਿੱਚ ਸੁਧਾਰ ਹੋਇਆ, ਯਾਨੀ ਕਿ ਜਦੋਂ ਸੂਰਜ ਧੁੱਪਾਂ ਲੱਗਣ ਲੱਗ ਗਈਆਂ, ਇਹ ਆਪਣੇ ਆਪ ਸੈੱਟ ਹੋ ਜਾਣੀ ਹੈ। ਇਹਦੇ ਲਈ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ। ਹਾਂ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਲਫਰ ਦੀ ਸਪਰੇਅ ਕਰ ਸਕਦੇ ਹੋ। ਅਤੇ ਬਾਕੀ ਜੇ ਕਣਕ ਦੇ ਤੁਹਾਡੇ ਨੋਕੇ ਤੋਂ ਇਲਾਵਾ ਹੇਠਲੇ ਪੱਤੇ ਪੀਲੇ ਆ, ਯਾਨੀ ਕਿ ਆਪਣੇ ਤਾਂ ਇਹ ਚੀਜ਼ ਬਣੀ ਨਹੀਂ, ਕਈ kisan ਵੀਰਾਂ ਦੇ ਇੱਥੋਂ ਪੱਤੇ ਪੀਲੇ ਆ, ਤਾਂ ਉਹਦਾ ਕੀ ਕਾਰਨ ਹੈ ਕਿ ਉਹ ਨਾਈਟ੍ਰੋਜਨ ਦੀ ਕਮੀ ਆ। ਨਾਈਟ੍ਰੋਜਨ ਦੀ ਕਮੀ ਦਾ ਪੂਰਤੀ ਕਰਨ ਲਈ ਤੁਸੀਂ ਸਪਰੇਅ ਕਰ ਸਕਦੇ ਹੋ। ਅਤੇ ਪਰ 1-2 ਦਿਨਾਂ ਦੇ ਵਿੱਚ ਕੋਹਰਾ ਪੈਣ ਦੇ ਵੀ ਆਸਾਰ ਲੱਗਦੇ ਆ ਅਤੇ ਉਹਦੇ ਨਾਲ ਆਪਣਾ ਕਿਤੇ ਨੁਕਸਾਨ ਨਾ ਹੋ ਜੇ, ਫਾਇਦਾ ਹੁੰਦੇ। ਕਾਰਨ ਕੀ ਹੁੰਦਾ, ਜਿਵੇਂ ਹੀ ਆਪਾਂ ਖੇਤ ਦੇ ਵਿੱਚ ਨਾਈਟ੍ਰੋਜਨ ਤਾਂ ਪਾਈ ਹੁੰਦੀ ਹੈ, ਨਾਈਟ੍ਰੋਜਨ ਨੂੰ ਖਾ ਮਤਲਬ ਵੀ ਠੰਡ ਦੇ ਨਾਲ ਉਹਨੂੰ ਪਹਿਲਾਂ ਜਿਹੜੇ ਜੀਵਾਣੂ ਖਾ ਕੇ ਅੱਗੇ ਪੌਦੇ ਤੱਕ ਸਪਲਾਈ ਕਰਦੇ ਆ, ਉਹ ਥੋੜ੍ਹੇ ਮੋਟੇ ਸੁਸਤ ਹੋ ਜਾਂਦੇ ਆ। ਸੁਸਤ ਹੋਣ ਕਰਕੇ ਉਹਨਾਂ ਦੇ ਵਿੱਚ ਮੰਨ ਲਓ ਐਕਟੀਵਿਟੀ ਘੱਟ ਜਾਂਦੀ ਹੈ, ਜਿਹਦੇ ਕਰਕੇ ਜਿਹਦੇ ਕਰਕੇ ਮੰਨ ਲਓ ਵੀ ਬੂਟਾ ਪ੍ਰੋਪਰ ਨਾਈਟ੍ਰੋਜਨ ਨਹੀਂ ਲੈ ਸਕਦਾ। ਤਾਂ ਉਸ ਤੋਂ ਪਹਿਲਾਂ ਜਿਹੜੀ ਆਪਾਂ ਬੇਸਲ ਵੀ ਪਹਿਲਾਂ ਡੋਜ਼ ਪਾਈ ਹੁੰਦੀ ਹੈ, ਉਹ ਪੱਤਿਆਂ ਦੇ ਨੀਚੇ ਪੱਤਿਆਂ ਦੇ ਵਿੱਚ ਹੁੰਦੀ ਹੈ। ਤਾਂ ਜਦੋਂ ਉੱਪਰ ਨਵੇਂ ਪੱਤੇ ਨਿਕਲਦੇ ਆ ਤਾਂ ਉੱਥੋਂ ਉਹ ਪੱਤਿਆਂ ਦੇ ਵਿੱਚੋਂ ਨਿਕਲ ਕੇ ਤਾਂ ਆ ਜਾਂਦੀ ਹੈ ਨਾਈਟ੍ਰੋਜਨ, ਜਿਹੜੇ ਪੱਤਿਆਂ ਨੂੰ ਨਵੇਂ ਪੱਤਿਆਂ ਨੂੰ ਜ਼ਰੂਰਤ ਹੁੰਦੀ ਹੈ ਉੱਥੇ ਆ ਜਾਂਦੀ ਹੈ, ਅਤੇ ਉਸ ਤੋਂ ਬਾਅਦ ਥੱਲੜੇ ਪੱਤੇ ਪੀਲਾ ਪੈਣਾ ਸ਼ੁਰੂ ਹੋ ਜਾਂਦੇ ਆ। ਤਾਂ ਉਹਦੀ ਪੂਰਤੀ ਕਰਨ ਲਈ ਤੁਸੀਂ ਸਪਰੇਅ ਕਰ ਸਕਦੇ ਹੋ, ਨਾਈਟ੍ਰੋਜਨ ਪਾ ਸਕਦੇ ਹੋ ਅਤੇ ਉਹਦੇ ਨਾਲ ਸੈੱਟ ਹੋ ਜੂ। ਅਤੇ ਬਾਕੀ ਗੱਲ ਕਰੀਏ ਮੌਸਮ ਬਾਰੇ, ਤਾਂ ਜਿਵੇਂ ਹੀ 5-6 ਦਿਨਾਂ ਤੋਂ ਬਾਅਦ, ਲਗਭਗ 8-10 ਦਿਨ ਹੀ ਹੋ ਗਏ ਸੀਗੇ, ਸੂਰਜ ਨਹੀਂ ਦਿਖਿਆ ਸੀਗਾ, ਬੱਦਲਵਾਈ ਬਹੁਤ ਜ਼ਿਆਦਾ ਠੰਡ ਸੀਗੀ, ਅਤੇ ਉਵੇਂ ਹੀ ਵੈਸੇ ਕੱਲ੍ਹ ਦੀ ਸਵੇਰ ਦੀ ਧੁੰਦ ਤਾਂ ਹੈ, ਪਰ ਧੁੰਦ ਤੋਂ ਬਾਅਦ ਆਪਣੇ ਮੌਸਮ 'ਚ ਸੁਧਾਰ ਆਇਆ ਥੋੜ੍ਹਾ ਮੋਟਾ, ਯਾਨੀ ਕਿ ਧੁੱਪ ਨਿਕਲਣਾ ਸਟਾਰਟ ਹੋ ਗਈ। ਤਾਂ ਹੁਣ ਇਸ ਧੁੱਪ ਤੋਂ ਬਾਅਦ ਅਚਾਨਕ ਹੁਣ ਕੁਛ ਦਿਨਾਂ ਦੇ ਵਿੱਚ ਕੋਹਰਾ ਪੈਣ ਦੀ ਵੀ ਸੰਭਾਵਨਾ ਹੈ, ਅਤੇ ਉਸ ਤੋਂ ਆਪਣੇ ਕਣਕ, ਆਲੂ, ਜੋ ਵੀ ਫਸਲਾਂ ਨੂੰ ਬਚਾਉਣ ਲਈ ਆਪਾਂ ਪਹਿਲਾਂ ਹੀ ਤਿਆਰ ਹੋਣਾ ਚਾਹੀਦਾ, ਕਿਉਂਕਿ ਪਿਛਲੇ ਸਾਲ ਆਪਣੇ ਕੋਹਰੇ ਨੇ ਬਹੁਤ ਨੁਕਸਾਨ ਕਰਤਾ ਸੀ ਆਲੂ ਦੀ ਫਸਲ ਦਾ। ਤਾਂ ਆਲੂ ਵਾਲੇ ਜ਼ਿਮੀਂਦਾਰ ਇੱਕ ਚੀਜ਼ ਧਿਆਨ 'ਚ ਰੱਖਣ ਕਿ ਆਲੂਆਂ ਦੇ ਵਿੱਚ ਜਿਵੇਂ ਕਿ ਪਾਣੀ ਪ੍ਰੋਪਰ ਤਰੀਕੇ ਨਾਲ ਲਾਉਣ ਉਹ, ਜਿਵੇਂ ਇੱਕ ਸਾਈਡ ਅੱਜ ਲਾਤੀ, ਇੱਕ ਸਾਈਡ ਅਗਲੇ ਹਫਤੇ ਦੇ ਵਿੱਚ ਵਿੱਚ, ਐਵੇਂ ਪਾਣੀ ਹੋਵੇ ਵੱਟਾਂ ਨਾਲ। ਅਤੇ ਬਾਕੀ ਤੁਸੀਂ ਸਲਫਰ ਦੀ ਸਪਰੇਅ ਕਰ ਸਕਦੇ ਹੋ, ਸਲਫਰ ਦਾ ਛਿੱਟਾ ਮਾਰ ਸਕਦੇ ਹੋ ਆਲੂ ਵਾਲੇ ਖੇਤਾਂ ਦੇ ਵਿੱਚ। ਅਤੇ ਉਹ ਇੱਕ ਨਾਈਟ੍ਰੋਜਨ ਦਾ ਕੋਈ ਵੀ ਪ੍ਰੋਡਕਟ ਨਾ ਵਰਤੋ ਹੁਣ ਜਿਹਦੇ ਵਿੱਚ ਨਾਈਟ੍ਰੋਜਨ ਆਉਂਦੀ ਆ, NPK 1919 ਜਾਂ 13-0-45, ਐਵੇਂ ਦੀ ਸਪਰੇਅ ਤੁਸੀਂ ਆਲੂ ਜਾਂ ਕਣਕ ਦੇ ਉੱਪਰ ਨਾ ਕਰੋ ਅਤੇ ਨਾ ਹੀ ਨਾਈਟ੍ਰੋਜਨ ਦਾ ਛਿੱਟਾ ਮਾਰੋ, ਤਾਂ ਜੋ ਕਿ ਜੇ ਕੋਹਰਾ ਪਿਆ ਨਾਈਟ੍ਰੋਜਨ ਵਾਲੇ ਖੇਤਾਂ ਦੇ ਵਿੱਚ, ਉੱਪਰੋਂ ਨਾਈਟ੍ਰੋਜਨ ਦੀ ਸਪਰੇਅ ਜਾਂ ਤੁਸੀਂ ਮੰਨ ਲਓ ਵੀ ਛਿੜਕਾਅ ਕੀਤਾ ਹੋਇਆ ਨਾਈਟ੍ਰੋਜਨ ਦਾ, ਤਾਂ ਤੁਹਾਡੇ ਫਸਲ 'ਤੇ ਨੁਕਸਾਨ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਚੀਜ਼ਾਂ ਪਿਛਲੇ ਸਾਲ ਹੋਈਆਂ ਨੇ। ਤਾਂ ਬਾਕੀ ਵਿਉਂਤਬੰਦੀ ਜ਼ਰੂਰੀ ਹੈ, ਕੋਈ ਪਤਾ ਨਹੀਂ ਮੌਸਮ ਕਦੋਂ ਕਿਵੇਂ ਹੋ ਜੇ, ਕਿਉਂਕਿ ਹੁਣ 8-9 ਤਰੀਕ ਦਾ ਪਹਿਲਾਂ ਮੀਂਹ ਦੱਸਿਆ ਸੀ, ਮੀਂਹ ਕੋਈ ਆਇਆ ਨਹੀਂ ਬਹੁਤਾ ਚੰਗਾ ਚੰਗਾ ਕਿ ਬਾਰਿਸ਼ ਹੋਈ ਨਹੀਂ। ਅਤੇ ਉਸ ਤੋਂ ਬਾਅਦ ਆਪਾਂ ਆਪਣੇ ਖੇਤਾਂ ਨੂੰ ਦੂਸਰਾ ਪਾਣੀ ਲਗਾ ਰਹੇ ਹਾਂ। ਇਹ ਆਪਣੀ HD 2967 ਕਣਕ ਹੈ ਅਤੇ ਉਹ ਵਾਲੀ ਆਪਣੀ DBW 222 ਆ। 222 5 ਨਵੰਬਰ ਨੂੰ ਡਰਿੱਲ ਕੀਤੀ ਸੀ ਅਤੇ HD 2967 7 ਨਵੰਬਰ ਨੂੰ। ਤਾਂ ਕਣਕਾਂ ਦੇ ਵਿੱਚ ਇਸ ਟਾਈਮ ਕੋਈ ਦਿੱਕਤ ਨਹੀਂ ਹੈਗੀ, ਵੈਸੇ ਸਭ ਕੁਛ ਚੰਗਾ ਚੱਲ ਰਿਹਾ। ਜਿਵੇਂ ਕਹਿ ਰਹੇ ਸੀ ਮੌਸਮ ਦੀ ਮਾਰ ਇੱਦਾਂ ਉੱਦਾਂ ਗਰਮੀ ਗੁਰਮੀ, ਉਹ ਹੁਣ ਆਹ ਜਿਹੜੀ ਠੰਡ ਪੈ ਗਈ ਵਧੀਆ ਸਮੇਂ ਸਿਰ ਪੈ ਗਈ। ਤਾਂ ਤੁਸੀਂ ਟਾਈਮ ਸਿਰ ਫਸਲ ਨੂੰ ਪਾਣੀ ਦਿਓ, ਤਾਂ ਪਾਣੀ ਨਾਲ ਕੀ ਹੋਊਗਾ, ਤੁਹਾਡੀਆਂ ਨੋਕਾਂ ਜਿਹੜੀਆਂ ਉੱਪਰੋਂ ਮੱਚ ਰਹੀਆਂ ਇਹ ਵੀ ਸੈੱਟ ਹੋਣਗੀਆਂ ਅਤੇ ਨਾਲ ਹੀ ਕੋਰੇ ਤੋਂ ਬਚਾਅ ਹੋਊਗਾ। ਜੇ ਤੁਹਾਡੀ ਫਸਲ ਨੂੰ ਪਾਣੀ ਲੱਗਿਆ ਹੋਇਆ ਸਮੇਂ ਸਿਰ, ਉੱਪਰੋਂ ਕੋਹਰਾ ਪੈ ਗਿਆ, ਤਾਂ ਤੁਹਾਡੀ ਕਣਕ ਜਾਂ ਝੋਨਾ, ਜੋ ਸੋਰੀ ਝੋਨਾ ਨਹੀਂ, ਕਣਕ ਜਾਂ ਆਲੂ ਜਾਂ ਮਟਰ, ਇਹਨਾਂ ਦੀ ਫਸਲ ਤੋਂ ਪਾਣੀ ਵੀ ਤੁਹਾਨੂੰ ਕੋਰੇ ਤੋਂ ਬਚਾਊਗਾ।
ਤਾਂ ਉਮੀਦ ਕਰਦਾ ਕਿ ਜਾਣਕਾਰੀ ਵਧੀਆ ਲੱਗੀ ਹੋਊ। ਜਾਣਕਾਰੀ ਵਧੀਆ ਲੱਗੀ ਤਾਂ ਹੋਰ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।